ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ CIA 3 ਤੇ ਸਦਰ ਥਾਣਾ, ਉਹਦੇ ACP north ਸਾਹਿਬ ਸ਼੍ਰੀ ਅਰਵਿੰਦ ਮੀਨਾ ਸਾਹਿਬ ਤੇ ਮਨਿੰਦਰ ਜੀ ACP ਸਾਹਿਬ ਤੇ SHO ਸਾਹਿਬ, ਇਹਨਾਂ ਨੇ ਬੜੀ ਵੱਡੀ ਰਿਕਵਰੀ ਕੀਤੀ ਹੈ। ਉਹਦੇ 'ਚ ਥਾਣਾ ਸਦਰ ਨੇ FIR number 2 dated 5/1/2025, 304, 235 BNS, 25, 54, 59 arms act ਦਾ ਪਰਚਾ ਦਰਜ ਕੀਤਾ ਸੀਗਾ। ਉਹ ਇਸ ਪਰਚੇ ਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੀਗੇ, ਜਿਨ੍ਹਾਂ ਨੇ ਇੱਕ ਸਕੂਟੀ ਖੋਈ ਸੀਗੀ ਆਪਣਾ 27 ਫੁੱਟ ਰੋਡ ਤੋਂ। ਇਹ ਪਰਚਾ ਦਰਜ ਕਰਾਇਆ ਸੀ ਸਚਦੀਪ ਸਿੰਘ ਨੇ। ਇਹ ਦਰਬਾਰ ਸਾਹਿਬ ਗਿਆ ਸੀ 8:30 ਵਜੇ ਲਾਗੇ ਤਾਗੇ ਤੇ ਜਦੋਂ ਵਾਪਸ ਆ ਰਿਹਾ ਸੀਗਾ 11:40 ਦੇ ਲਾਗੇ, ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਸਕੂਟੀ ਸਨੈਚ ਕਰਕੇ ਲੈ ਗਏ। ਜਿਵੇਂ ਸਾਨੂੰ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ। ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਅਸੀਂ ਉਹਦੇ 'ਚ ਤਿੰਨ ਬੰਦੇ ਅਰੈਸਟ ਕੀਤੇ, ਅਰਸ਼ਦੀਪ ਸਿੰਘ ਅਲਾਇਸ ਵਿੱਕੀ, ਪ੍ਰਿੰਸ ਦੀਪ ਸਿੰਘ ਅਲਾਇਸ ਪ੍ਰਿੰਸ ਤੇ ਅਨਮੋਲ ਸਿੰਘ। ਇਹ ਸਾਰੇ ਹੀ 18-19 ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਦੇ ਪਿੱਛੇ ਪਹਿਲਾਂ ਕੋਈ ਪਰਚਾ ਨਹੀਂ ਹੈ। ਤੇ ਆਪਣਾ ਇਹ ਦੋ ਜਣਿਆਂ ਨੂੰ, ਵਿੱਕੀ ਤੇ ਪ੍ਰਿੰਸ ਨੂੰ ਅਸੀਂ 27 ਫੁੱਟ ਰੋਡ ਤੋਂ 14 ਨੂੰ ਅਰੈਸਟ, ਆਪਣਾ ਇਹਨਾਂ ਨੂੰ ਅਸੀਂ ਅਰੈਸਟ ਕੀਤਾ 12 ਨੂੰ ਤੇ ਜਿਹੜਾ ਹੈਗਾ ਅਨਮੋਲ, ਇਹਨੂੰ ਅਸੀਂ 88 ਫੁੱਟ ਰੋਡ ਤੋਂ ਅਰੈਸਟ ਕੀਤਾ ਸੀ ਆਪਣਾ 14 ਤਰੀਕ ਨੂੰ।
ਇਹ ਬੇਸਿਕਲੀ 5 ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ। ਤੇ ਉਸ ਤੋਂ ਬਾਅਦ ਇਨ ਦਾ ਮੀਨਵਾਈਲ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਸਾਨੂੰ ਇਹ ਵੀ ਜੋ ਕੰਪਲੇਨੈਂਟ ਸੀ ਸਚਦੀਪ ਸਿੰਘ, ਉਹਨੇ ਦੱਸਿਆ ਸੀਗਾ ਕਿ ਇਹ ਗਨ ਪੁਆਇੰਟ ਤੇ ਖੋਈ ਹੈ। ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਅਕੰਪਲਾਈਂਸ ਸੀਗੇ, ਉਹ ਸਾਨੂੰ ਮਿਲੇ, ਰੋਹਿਤ ਤੇ ਸੁਖਰਾਜ ਸਿੰਘ ਅਲਾਇਸ ਗੁਗਨਾ ਤੇ ਜੁਗਰਾਜ ਸਿੰਘ ਅਲਾਇਸ ਨਿੱਕਾ। ਇਹਨਾਂ ਤੋਂ ਸਾਨੂੰ ਇੱਕ ਪਿਸਟਲ 32 ਬੋਰ ਤੇ 6 ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਮਦ ਹੋਏ ਹੈ। ਇਹ ਬੇਸਿਕਲੀ ਜਿਹੜੇ 6 ਜਣੇ ਹੈਗੇ ਹੈ, ਇਹ ਪ੍ਰਭ ਦਾਸੂਵਾਲ ਜਿਹੜਾ ਗੈਂਗਸਟਰ ਹੈ, ਜਿਹੜਾ ਯੂਐਸ ਬੇਸਡ ਗੈਂਗਸਟਰ ਹੈ, ਇਹ ਉਹਦੇ ਲਈ ਕੰਮ ਕਰਦੇ ਹੈ ਤੇ ਬੇਸਿਕਲੀ ਇਹ ਰੈਕੀ ਵਗੈਰਾ ਕਰਦੇ ਹੈ ਤੇ ਕੋਈ ਵੀ ਵਾਰਦਾਤ ਨੂੰ, ਮਤਲਬ ਕਿ ਜਿਹੜੀ ਵਾਰਦਾਤਾਂ ਹੁੰਦੀਆਂ, ਉਹਨਾਂ ਨੂੰ ਅੰਜਾਮ ਦਿੰਦੇ ਹੈ। ਤੇ ਇਹਨਾਂ ਤੋਂ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ, ਜਿਹੜਾ ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਸਰਪੰਚ ਦਾ ਕਤਲ ਹੋਇਆ ਸੀ, ਉਹਦੀ ਵੀ ਇਹ ਜਿਹੜਾ ਸੁਖਰਾਜ ਹੈਗਾ ਹੈ, ਉਹਨੇ ਹੀ ਰੈਕੀ ਕੀਤੀ ਸੀ। ਉਹਨੇ ਹੀ ਪ੍ਰਭ ਦਾਸੂਵਾਲ ਨੂੰ ਦੱਸਿਆ ਸੀਗਾ ਕਿ ਇਹ ਗੱਡੀ ਦੀ ਖੱਬੀ ਸੀਟ ਤੇ ਬੈਠਾ ਹੈ। ਤੇ ਇਹ ਜਿਹੜੇ ਅਸੀਂ ਤਿੰਨੋਂ ਜਿਹੜੇ FIR number 4 ਜਿਹੜੇ ਤਿੰਨ ਦੋਸ਼ੀ ਅਰੈਸਟ ਕੀਤੇ ਹੈ, ਇਹ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸੀਗੀ, ਨਾਲ ਸਾਡੀ ਇਨਵੈਸਟੀਗੇਟ ਵੀ ਕੀਤਾ ਤੇ ਤਾਂ ਅਸੀਂ ਤੇ ਉਵੇਂ ਅਰੈਸਟ ਹੋਏ। ਤੇ ਜਿਹੜੀ ਬਾਕੀ ਸਾਨੂੰ ਜਿਹੜਾ ਪ੍ਰਭ ਦਾਸੂਵਾਲ ਵਾਲਾ ਲਿੰਕ ਲੱਭਿਆ, ਉਹ ਸਾਰਾ ਅਸੀਂ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ, ਪੁੱਛਗਿੱਛ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗੈਰਾ ਤੋਂ ਜਿਹੜੇ ਇਹਨਾਂ ਨੇ ਬਣਾਏ ਹੋਏ ਸੀ, ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ।
ਸਰ, ਵੈਪਨ ਬਾਰੇ ਕੁਝ, ਵੈਪਨ ਜਿਹੜਾ ਸੀ ਲਾਇਸੈਂਸੀ ਸੀ ਜਿਹੜਾ ਯੂਜ਼ ਕੀਤਾ?
ਨਹੀਂ, ਸਾਨੂੰ ਹਾਲੇ ਤੱਕ ਕੋਈ ਲਾਇਸੈਂਸੀ ਦਾ ਕੋਈ ਸਾਹਮਣੇ ਨਹੀਂ ਆਇਆ, ਦਾ ਕੋਈ ਸਾਹਮਣੇ ਨਹੀਂ ਆਇਆ।
ਜਾਂ ਕੁਝ ਹੋਰ ਕੋਈ ਇੱਕੋ ਵੈਪਨ ਮਿਲਿਆ?
ਹਾਲੇ ਇੱਕ ਵੈਪਨ ਮਿਲਿਆ ਜੀ। ਉਹੀ ਵੈਪਨ ਇਹਨਾਂ ਨੇ ਜਿਹੜਾ ਸੁਖਰਾਜ ਹੈ, ਜੇ ਉਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ PS ਪੱਟੀ ਦਾ, ਤਰਨਤਾਰਨ ਦਾ, 379 411 ਤੇ FIR number 16 ਹੈ 9/3/2024 ਦੀ। ਇਹਨੇ ਉਦੋਂ ਪੱਟੀ ਤੋਂ ਇਹ ਜਦੋਂ ਇਹ ਪੁਰਾਣੇ ਪਰਚੇ ਦਾ ਵੈਪਨ ਹੈ, ਉਸ ਤੋਂ ਬਾਅਦ ਇਹਨਾਂ ਨੇ ਇਹ ਆਪਣੇ ਅਨਮੋਲ ਨੂੰ ਦਿੱਤਾ ਸੀਗਾ ਵੈਪਨ ਸਕੂਟੀ ਖੋਹਣ ਲਈ। ਤੇ ਉਸ ਤੋਂ ਬਾਅਦ ਅਨਮੋਲ ਜਦੋਂ ਇਹਨਾਂ ਨੇ ਸਕੂਟੀ ਖੋਹ ਲਈ, ਉਸ ਤੋਂ ਬਾਅਦ ਇਹਨਾਂ ਨੇ ਜੁਗਰਾਜ ਨੂੰ ਵੈਪਨ ਦੇ ਦਿੱਤਾ ਸੀ।
ਤੇ ਫਿਰ ਇਹਨਾਂ ਤੇ ਅੱਗੇ ਇਹ ਰੈਕੀ ਰੁਕੀ ਵੀ ਕਰਦੇ ਰਹੇ ਆ ਬਾਕੀ ਲੋਕਾਂ ਦੀ। ਹੋਰ ਵੀ ਜੋ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਇੱਕ ਤਰਨਤਾਰਨ, ਇੱਕ ਤਾਂ ਪਹਿਲਾਂ ਵਾਰਦਾਤ ਆਲਰੇਡੀ ਉਹ ਰੈਕੀ ਕੀਤੀ ਸੀ, ਇੱਕ ਇਹਨਾਂ ਨੇ ਹੋਰ ਵੀ ਅੱਗੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਤਰਨਤਾਰਨ, ਉਹਦੀ ਵੀ ਇਹਨਾਂ ਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ।
ਰੈਕੀ ਬਹੁਤ ਦੇਰ ਤੇ ਕਰਦੇ ਆ ਰਹੇ?
ਇਹ ਬੇਸਿਕਲੀ ਇਹਨਾਂ ਦਾ ਕੰਮ ਰੈਕੀ ਦਾ ਹੀ ਹੈ ਜੀ।
ਜਿਵੇਂ ਤੁਸੀਂ ਦੱਸਿਆ
ਆਨੰਦ ਜੀ, ਜਿਹੜੀ ਸਕੂਟੀ ਖੋਈ ਸੀਗੀ, ਉਹ ਸਡਨਲੀ ਦਰਬਾਰ ਸਾਹਿਬ ਤੋਂ ਆ ਰਹੇ ਸੀਗੇ ਕਿ ਇਹਨਾਂ ਦਾ ਟਾਰਗੇਟ ਹੀ ਸੌਫਟ ਸੀਗਾ ਉਹ?
ਨਹੀਂ, ਉਹ ਬੰਦਾ 11:30 ਵਜੇ, 11:40 ਦੇ ਕਰੀਬ ਦਰਬਾਰ ਸਾਹਿਬ ਤੋਂ ਵਾਪਸ ਆ ਰਿਹਾ ਸੀ। ਬੇਸਿਕਲੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ, so they wanted conveyance to travel upon, ਤੇ ਇਹਨਾਂ ਕੋਲ ਵੈਪਨ ਸੀਗਾ। ਤੇ ਇਹਨਾਂ ਨੇ ਫਿਰ ਤਿੰਨ ਮੁੰਡੇ ਤੁਰਦੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਪਿੱਛੇ ਇਹਨਾਂ ਨੇ ਅਬੈਂਡਨ ਕਰਤਾ ਸੀਗਾ, ਤੇ ਇਹਨਾਂ ਨੇ ਵੈਪਨ ਦਿਖਾ ਕੇ ਤੇ ਸਕੂਟੀ ਖੋਈ ਸੀ।
ਜਾਂ ਸਰਪੰਚ ਦੇ ਕਤਲ ਦੀ ਗੱਲ ਕਰ ਰਹੇ ਹੋ, ਤਰਨਤਾਰਨ ਵਿੱਚ ਸੀਗਾ ਜਾਂ ਇਹ ਜਿਹੜੇ ਚਾਰ ਬੰਦੇ ਆਲਰੇਡੀ ਪਹਿਲਾਂ ਵੀ ਅਰੈਸਟਡ ਨੇ, ਜਿਹੜਾ ਇੱਕ ਕੋਟ ਖਾਲਸਾ ਦਾ ਮੁੰਡਾ ਸੰਦੀਪ ਹੈ ਮੇਰੇ ਖਿਆਲ ਨਾਲ।
ਤਰਨ ਤਾਰਨ ਵਾਲਾ ਜੀ। ਨਹੀਂ, ਤਰਨ ਤਾਰਨ ਪੱਟੀ ਵਾਲਾ ਜੀ।
ਹਾਂਜੀ, ਜਿਹੜਾ ਸੰਦੀਪ ਹੈ ਸਰ, ਮੇਰੇ ਖਿਆਲ ਕੋਟ ਖਾਲਸਾ ਵਿੱਚ ਮੁੰਡਾ ਅਰੈਸਟ ਕੀਤਾ ਗਿਆ ਸੀ ਤੇ ਇਹ ਉਹਨਾਂ ਦੇ ਨਾਲ ਐਸੋਸੀਏਟ ਸੀਗੇ ਜੀ, ਗੱਲਬਾਤ ਹੁੰਦੀ ਸੀ ਇਹਨਾਂ ਦੀ?
ਹਾਂਜੀ। ਇਹ ਬੇਸਿਕਲੀ ਉਹ ਪ੍ਰਭ ਦਾਸੂਵਾਲ ਨਾਲ ਐਸੋਸੀਏਟਿਡ ਹੈ ਜੀ। ਇਹਨਾਂ ਦੀ ਵੱਖਰੀ ਵੱਖਰੀ ਟੀਮਸ ਹੁੰਦੀਆਂ, ਕੋਈ ਰੈਕੀ ਕਰਦੀ ਹੈ, ਕੋਈ ਵਾਰਦਾਤ ਨੂੰ ਅੰਜਾਮ ਕਰਦੀ ਹੈ। ਜੋ ਵੀ ਇਨਫੋਰਮੇਸ਼ਨ ਗੈਦਰ ਕਰਦੇ ਸੀ, ਇਹ ਪ੍ਰੋਪਰ ਪ੍ਰਭ ਦਾਸੂਵਾਲ ਨੂੰ ਦਿੰਦੇ ਸੀਗੇ ਜੀ।
ਲੱਗਦਾ ਕੋਈ ਵੱਡਾ ਇਨਸੀਡੈਂਟ ਕਰਨ ਦੀ ਸੀ?
ਸਾਹਮਣੇ ਸਰ।
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਨੇ ਇੱਕ ਬੰਦੇ ਦੀ ਰੈਕੀ ਵੀ ਕੀਤੀ ਹੈ ਜੀ ਜਿਹਨੂੰ ਮਾਰਨਾ ਸੀਗਾ।
ਜੀ।
ਉਹ we caught them on time ਤੇ ਅਵਰਟਡ ਦਾ ਮਿਸਹੈਪ।
ਸਰ, ਤੁਸੀਂ ਇੱਕ USA ਜਿਹੜੇ ਗੈਂਗਸਟਰ ਦੇ ਨਾਮ ਤੁਸੀਂ, ਉਹ ਕੀ ਨਾਮ ਸੀ ਉਹਦਾ?
ਪ੍ਰਭ ਦਾਸੂਵਾਲ।
ਉਹਦੇ ਨਾਲ ਟੱਚ 'ਚ ਸੀਗੇ?
ਉਹਦੇ ਨਾਲ ਬਿਲਕੁਲ ਇਨ ਟੱਚ ਸੀਗੇ ਥਰੂ ਸੋਸ਼ਲ ਮੀਡੀਆ ਐਪਸ।
ਸਰ, ਅੱਜ ਕੱਲ੍ਹ ਬਲਾਸਟ ਵੀ ਹੋ ਰਹੇ, ਇਹਨਾਂ ਵਿੱਚ ਵੀ ਕੋਈ ਇਹਨਾਂ ਦਾ ਹੈਗਾ ਹੈ ਜਿਹੜਾ ਕੋਈ ਹੋ ਸਕਦਾ ਹੈ ਇਹਨਾਂ ਦਾ?
ਕੋਈ ਇਨਪੁਟ ਮਿਲੀ ਹੈ ਜੀ ਹਜੇ ਤੱਕ?
ਨਹੀਂ, ਦੇਖੋ, ਐਵੇਂ ਹੈ ਕਿ ਅਸੀਂ ਕੋਈ ਵੀ ਬੈਡ ਐਲੀਮੈਂਟ ਨੂੰ ਜਦੋਂ ਵੀ ਅਰੈਸਟ ਕਰਦੇ ਹਾਂ, we explore all the options ਕਿ ਕੋਈ ਬਲਾਸਟ ਹੋਈ ਜਾਂ ਕੋਈ ਪੁਰਾਣਾ ਵੀ ਕੋਈ ਕਤਲ ਹੋਏ, ਕੋਈ ਸਿਰਫ ਸਾਡੇ ਜ਼ਿਲ੍ਹੇ ਦਾ ਨਹੀਂ, ਹੋਰ ਵੀ ਜਿਹੜੇ ਬਾਕੀ ਜ਼ਿਲ੍ਹੇ ਹੈਗੇ ਆ, ਉਹਨਾਂ ਦਾ ਵੀ ਅਸੀਂ ਕਰਦੇ ਹਾਂ।
ਠੀਕ ਹੈ।
Thank you.
ਇਹਨਾਂ ਦੇ ਨਾਲ ਹੋਰ ਵੀ ਇੱਥੋਂ ਹੋਰ ਵੀ ਪਤਾ ਲੱਗਿਆ ਕੋਈ ਹੋਰ ਵੀ ਮੁੰਡੇ ਨਾਲ ਹੁੰਦੇ ਨੇ?
ਦੇਖੋ, 6 ਬੰਦੇ ਤਾਂ ਅਸੀਂ ਅਰੈਸਟ ਕੀਤੇ ਹੀ ਹੈ, ਅਰਸ਼ਦੀਪ ਸਿੰਘ, ਪ੍ਰਿੰਸਦੀਪ ਤੇ ਅਨਮੋਲ, ਰੋਹਿਤ, ਸੁਖਰਾਜ ਤੇ ਜੁਗਰਾਜ। ਹੋਰ ਵੀ ਅਸੀਂ ਮਤਲਬ ਕਿ ਪੁੱਛਗਿੱਛ ਕਰ ਰਹੇ, ਰਿਮਾਂਡ ਲਿੱਤਾ ਜੀ ਸਾਡੇ ਕੋਲ, ਹਾਲੇ ਪਰਸੋਂ ਤੱਕ ਦਾ ਰਿਮਾਂਡ ਹੈਗਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਇਹ ਸ਼ੋਹਰਤ ਲਈ ਕਰ ਜਾਂ ਪੈਸੇ ਕਮਾਉਣ ਲਈ ਕਰ ਰਹੇ ਸੀ ਸਾਰਾ ਕੁਝ?
ਆਨੰਦ ਜੀ, ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ?
ਕੁਛ ਪਤਾ ਲੱਗਾ?
ਬੇਸਿਕਲੀ ਹਾਲੇ ਤਾਂ ਇਹੋ ਜਿਹਾ ਤਾਂ ਕੁਝ ਨਹੀਂ ਹੈ, ਪਰ ਆਬਵੀਅਸਲੀ ਜਿਹੜਾ ਕੋਈ ਮਾੜਾ ਚੰਗਾ ਕੰਮ ਕਰਦਾ, ਉਹ ਪੈਸੇ ਲਈ ਤਾਂ ਕਰਦਾ ਹੀ ਹੈ।
ਆਨੰਦ ਜੀ, ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਇਸ
ਕੀ ਏਜ ਕੀ ਸੀ ਇਹਨਾਂ ਦੀ?
ਇਹਨਾਂ ਦਾ ਇਸ ਕ੍ਰਾਈਮ 'ਚ ਇਨਵੋਲਵ ਜਾਂ ਕੋਈ ਪਹਿਲੇ?
ਕ੍ਰਾਈਮ ਦੇ ਵਿੱਚ ਇਨਵੋਲਵ?
ਦੇਖੋ, ਹੋਰ ਕਿਸੇ ਸਿਵਾਏ ਸੁਖਰਾਜ ਦੇ ਕਿਸੇ ਤੇ ਹੋਰ ਕੋਈ ਪਰਚਾ ਨਹੀਂ ਹੈ। ਇਸ 18 19 ਸਾਲ ਦੇ ਹੈਗੇ ਆ।
ਈਜ਼ੀ ਮਨੀ ਕਾਰਨ ਕਰਦੇ ਨੇ ਥੋੜਾ ਜਿਹਾ?
ਹਾਂਜੀ, ਆਬਵੀਅਸਲੀ ਜੀ, ਈਜ਼ੀ ਮਨੀ, ਥੋੜਾ ਜਿਹਾ ਕੰਮ ਕੀਤਾ, ਰੈਕੀ ਕੀਤੀ ਤੇ ਦੇ ਗੈਟ ਐਕਸਟਰਾ ਬਕ ਜੀ।
ਸਰ, ਸੁਖਰਾਜ ਨੇ ਮੈਨੂੰ ਲੱਗਦਾ ਇਹਨਾਂ ਨੂੰ ਲੈ ਕੇ ਆਇਆ ਇਸ ਕੰਮ ਦੇ ਵਿੱਚ, ਜੋ ਲੱਗਦਾ ਕਿਉਂਕਿ ਉਹ ਹਾਰਡਕੋਰ ਕ੍ਰਿਮੀਨਲ ਲੱਗਦਾ ਹੈ।
ਨਹੀਂ, ਇਹ ਬੇਸਿਕਲੀ ਅਨਮੋਲ ਲੈ ਕੇ ਆਇਆ ਜੀ, ਅਨਮੋਲ ਹੈ ਜੀ ਉਹ, he is in direct touch with Prabh Dasuwal. ਹਾਂਜੀ,
Okay, right.
ਕੀ ਏਜ ਕੀ ਇਹਨਾਂ ਦੀ ਏਜ ਵਗੈਰਾ?
18 19 ਸਾਲ ਜੀ।
18।
ਹਾਂਜੀ, ਛੋਟੇ ਹੀ ਨੇ ਜੀ।
ਬਾਹਰ।